ਕਿਸਾਨ ਆਗੂ ਬਲਦੇਵ ਸਿੰਘ ਸਿਰਸਾ ਦਾ ਬਿਆਨ ਸਾਹਮਣੇ ਆ ਰਿਹਾ ਹੈ। ਦੱਸ ਦਈਏ, ਉਹਨਾਂ ਨੇ ਕਿਹਾ ਹੈ ਕਿ ਗੁਰੂ ਘਰਾਂ ਨੂੰ ਡੇਰਿਆਂ ਦਾ ਰੂਪ ਦਿੱਤਾ ਜਾ ਰਿਹਾ ਹੈ ਅਤੇ ਉਹਨਾਂ ਨੇ ਅਪੀਲ ਕੀਤੀ ਹੈ ਕਿ ਡੇਰੇਵਾਦਾਂ ਤੋਂ ਅਤੇ ਪਖੰਡੀ ਸਾਧਾਂ ਤੋਂ ਬਚੋ। ਕੀ ਕੁਝ ਕਹਿਣਾ ਉਹਨਾਂ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਵੀ ਧਰਮ ਦੇ ਬੁਰਕੇ ਪਾ ਕੇ ਤੇ ਲੋਕ ਕਿਸ ਤਰ੍ਹਾਂ ਕਰ ਰਹੇ ਨੇ, ਜਿਵੇਂ ਕਿ ਡੇਰਾ ਰਾਧਾ ਸੁਆਮੀ ਮੁਖੀ ਗੁਰਿੰਦਰ ਸਿੰਘ ਢਿੱਲੋਂ ਵੱਲੋਂ ਜਿਹੜੇ ਕਿ ਸਿੱਖ ਕੌਮ ਦੇ ਮਹਾਨ ਸ਼ਹੀਦ ਬਾਬਾ ਜੀਵਨ ਸਿੰਘ ਜੀ, ਜਿਨ੍ਹਾਂ ਦੀ ਬੇਮਿਸਾਲ ਕੁਰਬਾਨੀ ਆ, ਉਹਨਾਂ ਦੇ ਨਾਂ ਦੇ ਉੱਤੇ ਪਿੰਡ ਵੜੈਚ ਦੇ ਵਿੱਚ ਗੁਰਦੁਆਰਾ ਸਾਹਿਬ ਕੋਈ ਸੌ ਸਾਲ ਤੋਂ ਬਣਿਆ ਚੱਲਿਆ ਆ ਰਿਹਾ ਹੈ ਔਰ ਉਸ ਗੁਰਦੁਆਰਾ ਸਾਹਿਬ ਦੀ ਜਿਹੜੀ ਜ਼ਮੀਨ ਹੈ ਉਹ ਖਸਰਾ ਨੰਬਰ ਇੱਕ ਸੌ ਚੁਤਾਲੀ ਪਿੰਡ ਵੜੈਚ ਤੇਰਾਂ ਮਰਲੇ ਜਗ੍ਹਾ ਹੈ ਔਰ ਮੌਕੇ ਦੇ ਉੱਤੇ ਉੱਥੇ ਗੁਰਦੁਆਰਾ ਸਾਹਿਬ ਬਣਿਆ ਹੈ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ ਅਤੇ ਉੱਥੇ ਨਿਸ਼ਾਨ ਸਾਹਿਬ ਲੱਗਿਆ ਹੋਇਆ ਹੈ। ਗ੍ਰੰਥੀ ਜਿਹੜਾ ਉੱਥੇ ਸੇਵਾ ਨਿਭਾ ਰਿਹਾ, ਉਹਦੇ ਰਹਿਣ ਵਾਸਤੇ ਵੀ ਕਮਰਾ ਹੈ। ਇਸ ਜਗ੍ਹਾ ਦੇ ਵਿੱਚ ਰਸੋਈ ਹੈ, ਬਾਥਰੂਮ ਹੈ, ਹਰ ਤਰ੍ਹਾਂ ਦੇ ਉਹਦੇ ਸੁੱਖ ਸਹੂਲਤਾਂ ਨੇ ਔਰ ਉਹ ਸੇਵਾ ਨਿਭਾ ਰਿਹਾ ਲੰਬੇ ਸਮੇਂ ਤੋਂ। ਪਹਿਲਾਂ ਗੁਰਚਰਨ ਸਿੰਘ ਉਸ ਗ੍ਰੰਥੀ ਦਾ ਨਾਂ ਹੈ, ਪਹਿਲਾਂ ਉਹਦੇ ਪਿਤਾ ਜੀ ਸੇਵਾ ਕਰਦੇ ਸੀ ਤੇ ਹੁਣ ਕਰੀਬ ਤੀਹ ਸਾਲ ਤੋਂ ਉਹ ਕਰਦਾ ਆ ਰਿਹਾ। ਲੇਕਿਨ ਉਸ ਗੁਰਦੁਆਰੇ ਦੀ ਜਗ੍ਹਾ ਜਿਹੜੀ ਆ ਉਹ ਗੁਰਿੰਦਰ ਸਿੰਘ ਢਿੱਲੋਂ ਮੁਖੀ ਡੇਰਾ ਰਾਧਾ ਸੁਆਮੀ ਵੱਲੋਂ ਹੜੱਪਣ ਵਾਸਤੇ ਇੱਕ ਜਿਹੜੀ ਆ ਬਹੁਤ ਹੀ ਗਲਤ ਢੰਗ ਦੇ ਨਾਲ ਜਿਹੜੀ ਆ ਉਹ ਰਜਿਸਟਰੀ ਕਰਾਈ ਗਈ ਆ। ਕਿਸ ਤਰੀਕੇ ਨਾਲ ਰਜਿਸਟਰੀ ਕਰਾਈ ਆ ਉਹ ਮੈਂ ਦੱਸਣਾ ਚਾਹਾਂਗਾ ਕਿ ਉਹ ਜਿਹੜੀ ਜਗ੍ਹਾ ਜਦੋਂ ਉਹਦੇ 'ਚ ਗੁਰਦੁਆਰਾ ਬਣਿਆ ਉਸ ਟਾਈਮ ਤੇ ਮਾਲਕਾਂ ਦੇ ਨਾਂ ਸੀ, ਉਹਨਾਂ ਮਾਲਕਾਂ ਦੇ ਨਾਂ ਉਹ ਚਲੀ ਆ ਰਹੀ ਸੀ, ਸੋਹਣ ਸਿੰਘ ਉਹਦਾ ਨਾਂ ਸੀ ਜਿਹੜਾ ਮਾਲਕ ਸੀ ਔਰ ਉਹਨਾਂ ਦੇ ਨਾਂ ਤੇ ਉਹ ਚਲੀ ਆ ਰਹੀ ਸੀ। ਇਹਨਾਂ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ, ਆ ਮੈਂ ਤੁਹਾਨੂੰ ਰਜਿਸਟਰੀ ਵਿਖਾ ਰਿਹਾ, ਇਸ ਰਜਿਸਟਰੀ ਦੇ ਵਿੱਚ ਇਹਨਾਂ ਨੇ ਕੀ ਕੀਤਾ ਕਿ ਉਹ ਜਿਹੜੇ ਨਾਂ ਸਨ ਉਹ ਸੋਹਣ ਸਿੰਘ ਦੇ ਜਿਹੜੀ ਔਲਾਦ ਸੀ ਉਹਨਾਂ ਦੇ ਨਾਂ ਤੁਰੀ ਆ ਰਹੀ ਸੀ। ਉਹਨਾਂ ਦੇ ਕੋਲੋਂ ਇਹਨਾਂ ਨੇ ਦੋ ਹਜ਼ਾਰ ਗਿਆਰਾਂ ਦੇ ਵਿੱਚ ਆ ਕੇ ਰਜਿਸਟਰੀ ਖਾਈ ਆ, ਲਿਖਿਆ ਕਿ ਅਸੀਂ ਮੱਖਣ ਸਿੰਘ ਪੁੱਤਰ ਬਚਨ ਸਿੰਘ ਪੁੱਤਰ ਸੋਹਣ ਸਿੰਘ ਅਤੇ ਹਰਭਜਨ ਸਿੰਘ ਆਦਿ ਜਿਹੜਾ ਹੈ ਇਹ ਪੁੱਤਰ ਸਰਦਾਰ ਅਮਰ ਸਿੰਘ ਵਾਸੀਆਂ ਪਿੰਡ ਵੜੈਚ ਤਹਿਸੀਲ ਬਾਬਾ ਬਕਾਲਾ ਸਾਹਿਬ ਅੰਮ੍ਰਿਤਸਰ ਦੇ ਹਾਂ, ਜੋ ਕਿ ਜਗ੍ਹਾ ਤੇਰਾਂ ਮਰਲੇ ਉਸਾਰੀ ਮਕਾਨ ਨੰਬਰ ਖਸਰਾ ਨੰਬਰ ਇੱਕ ਸੌ ਚੁਤਾਲੀ ਤੇਰਾਂ ਮਰਲੇ ਖਾਤਾ ਖਤੌਨੀ ਇੱਕ ਸੌ ਚੌਂਹਠ ਤਿੰਨ ਸੌ ਬਟਾ ਤਿੰਨ ਸੌ ਇੱਕ ਜਮਬੰਦੀ ਸਾਲ ਦੋ ਹਜ਼ਾਰ ਸੱਤ ਅੱਠ ਵਾਕਿਆ ਰਕਬਾ ਪਿੰਡ ਵੜੈਚ ਤਹਿਸੀਲ ਬਾਬਾ ਬਕਾਲਾ ਸਾਹਿਬ ਜ਼ਿਲ੍ਹਾ ਅੰਮ੍ਰਿਤਸਰ ਦਾ ਸਾਡੀ ਮਾਲਕੀ ਅਤੇ ਕਬਜ਼ੇ ਵਿੱਚ ਹੈ। ਇਸ ਇਹ ਭਾਰ ਰਹਿਤ ਹੈ, ਇਹ ਤੇ ਕੋਈ ਕਿਸੇ ਕਿਸਮ ਦਾ ਕੋਈ ਕਰਜ਼ਾ।